ਬਠਿੰਡਾ ਦੇ ਆਦਰਸ਼ ਸਕੂਲ ਵਿਖੇ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਲਗਾਇਆ ਗਿਆ ਮੁਫਤ ਸਵੈ ਰੁਜ਼ਗਾਰ ਸਿਖਲਾਈ ਕੈਂਪ ਅਤੇ ਇਸ ਦਾ ਉਦਘਾਟਨ ਬਠਿੰਡਾ ਦੇ ਏਡੀਸੀ ਪੂਨਮ ਸਿੰਘ ਵੱਲੋਂ ਅੱਜ ਰਿਬਨ ਕੱਟ ਕੇ ਕੀਤਾ। ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਬਠਿੰਡਾ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁਫਤ ਸਵੈ ਰੁਜ਼ਗਾਰ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲੜਕੀਆਂ ਨੂੰ ਬਿਊਟੀਸ਼ਨ, ਸਿਲਾਈ ਕਢਾਈ ਦਾ ਕੰਮ ਸਿਖਾਇਆ ਜਾਂਦਾ ਹੈ ਤੇ ਇਹ ਬਿਲਕੁਲ ਮੁਫਤ ਹੁੰਦਾ ਹੈ, ਜਿਸ ਦਾ ਉਦਘਾਟਨ ਅੱਜ ਬਠਿੰਡਾ ਦੇ ਆਦਰਸ਼ ਸਕੂਲ ਵਿਖੇ ਬਠਿੰਡਾ ਦੇ ਏਡੀਸੀ ਪੂਨਮ ਸਿੰਘ ਵੱਲੋਂ ਕੀਤਾ ਗਿਆ। ਤੇ ਉੱਥੇ ਲੜਕੀਆਂ ਨੂੰ ਜਿੱਥੇ ਇਹ ਕੰਮ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਮੁਫਤ ਸਿਖਾਇਆ ਜਾਂਦਾ, ਉੱਥੇ ਏਡੀਸੀ ਨੇ ਕਿਹਾ ਕਿ ਇਹ ਡਾਇਮੰਡ ਵੈਲਫੇਅਰ ਸੋਸਾਇਟੀ ਦਾ ਬਹੁਤ ਵਧੀਆ ਉਪਰਾਲਾ ਹੈ, ਜਿੱਥੇ ਇੱਥੋਂ ਲੜਕੀਆਂ ਇਹ ਆਪਣਾ ਕੰਮ ਸਿੱਖ ਕੇ ਤੇ ਅੱਗੇ ਵੀ ਲੋਕਾਂ ਨੂੰ ਜਿੱਥੇ ਇਹ ਇਹਦੇ ਨਾਲ ਰੁਜ਼ਗਾਰ ਮਿਲਦਾ ਤੇ ਇਹ ਅੱਗੇ ਇਹ ਲੜਕੀਆਂ ਅੱਗੇ ਜਾ ਕੇ ਉਹਨਾਂ ਹੋਰ ਬੱਚਿਆਂ ਨੂੰ ਇਹ ਅੱਗੇ ਸਿਖਾਉਂਦੀਆਂ ਹਨ। ਇਸ ਮੌਕੇ ਏਡੀਸੀ ਪੂਨਮ ਸਿੰਘ ਨੂੰ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਡਾਇਮੰਡ ਵੈਲਫੇਅਰ ਸੋਸਾਇਟੀ ਦਾ ਜੀ ਮੈਂ ਆ ਕੈਂਪ ਅੱਜ ਦੇਖਣ ਆਈ ਹੈ ਆਦਰਸ਼ ਸਕੂਲ ਦੇ ਵਿੱਚ, ਔਰ ਜਿਹੜੀ ਇਹ ਕੰਮ ਕਰ ਰਹੇ ਹੈ for the women empowerment specifically। ਤੁਸੀਂ ਦੇਖੋਗੇ ਬਹੁਤ ਸਾਰੇ ਆਸੇ ਪਾਸੇ ਦੇ ਏਰੀਆਜ਼ ਤੋਂ ਲੇਡੀਜ਼, ਲੜਕੀਆਂ ਇੱਥੇ ਆਈਆਂ ਨੇ, ਜਿਨ੍ਹਾਂ ਨੂੰ ਆਹ ਹਰ ਤਰ੍ਹਾਂ ਦਾ ਕੋਰਸ ਜਿਹੜਾ ਹੈਗਾ ਉਹ ਫ੍ਰੀ ਆਫ ਕਾਸਟ ਸਿਖਾਇਆ ਜਾ ਰਿਹਾ। ਸੋ ਅੱਜਕੱਲ ਸਭ ਤੋਂ ਵੱਧ ਜ਼ਰੂਰਤ ਜਿਹੜੀ ਹੈਗੀ ਆ ਵੂਮਨ ਇੰਪਾਵਰਮੈਂਟ ਦੇ ਲਈ ਜਾਂ ਲੜਕੀਆਂ ਨੂੰ ਅੱਗੇ ਵਧਣ ਦੇ ਲਈ, ਉਹ ਹੈ ਕਿ ਉਹ ਆਪਣੇ ਪੈਰਾਂ ਸਿਰ ਖੜੇ ਹੋਣ। ਜਿੰਨੀ ਦੇਰ ਤੱਕ ਤੁਸੀਂ ਆਪਣੇ ਹੱਥ ਦੇ ਵਿੱਚ, ਤੁਸੀਂ ਇਕਨੋਮੀ ਦੇ ਵਿੱਚ ਹਿੱਸਾ ਨਹੀਂ ਪਾਉਂਦੇ, ਉਨੀ ਦੇਰ ਤੱਕ ਤੁਸੀਂ ਕਿਤੇ ਵੀ ਡਿਸੀਜਨ ਮੇਕਰ ਨਾ ਪਰਿਵਾਰ ਦੇ ਵਿੱਚ, ਨਾ ਕਿਤੇ ਹੋਰ ਸਮਾਜ ਦੇ ਵਿੱਚ ਬਣ ਸਕਦੇ ਹੋ। ਸੋ ਇਹ ਬਹੁਤ ਜ਼ਰੂਰੀ ਹੈ ਕਿ ਲੜਕੀਆਂ ਅੱਜ ਦੇ ਦੌਰ ਦੇ ਵਿੱਚ ਆਪਣੇ ਪੈਰਾਂ ਸਿਰ ਖੜੇ ਹੋਣ। ਦੂਸਰੀ ਗੱਲ, ਸਿਖਾਉਂਦੇ ਤਾਂ ਹਰ ਕੋਈ ਨੇ, ਅ, ਬਹੁਤ ਸਾਰੇ ਟ੍ਰੇਨਿੰਗ ਇੰਸਟੀਟਿਊਟਸ ਵੀ ਹੈਗੇ ਆ, ਪਰ ਮੈਡਮ ਰੀਨੂ ਗੋਇਲ ਦਾ ਜਿਹੜਾ ਇੰਸਟੀਟਿਊਟ ਹੈਗਾ ਹੈ, ਜਦੋਂ ਅਸੀਂ ਫ੍ਰੀ ਆਫ ਕਾਸਟ ਸਿਖਾ ਵੀ ਰਹੇ ਹਾਂ, ਉਹਦੇ ਨਾਲ ਜਿਹੜੀ ਇਹਨਾਂ ਵੱਲੋਂ ਲੜਕੀਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਦੇ ਹੁਨਰ ਨੂੰ ਵਰਤਣਾ ਹੈ, ਸਮਾਜ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਅੱਗੇ ਵਧਣਾ ਹੈਗਾ, ਉਹ ਸ਼ਾਇਦ ਮੈਨੂੰ ਲੱਗਦਾ ਹੈ ਕਿ ਸਭ ਤੋਂ ਜ਼ਰੂਰੀ ਹੈ। ਇੱਕ ਪ੍ਰੋਪਰ ਜਿਹੜੀ ਕਾਉਂਸਲਿੰਗ ਹੈ ਕਿ ਤੁਸੀਂ ਆਪਦੇ ਫੈਸਲੇ ਕਿਵੇਂ ਲੈਣੇ ਆ, ਤੁਸੀਂ ਹੋ- ਤੁਸੀਂ ਸਿੱਖ ਲਿਆ ਤੇ ਫਿਰ ਸਿੱਖ ਕੇ ਦੂਜਿਆਂ ਨੂੰ ਵੀ ਸਿਖਾਉਣਾ ਹੈ। ਤੁਸੀਂ ਆਪਦੇ ਜੀਵਨ ਦੇ ਵਿੱਚ ਨਾ ਕਿ ਆਪ ਕਰਨਾ, ਬਲਕਿ ਆਪਣੇ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ। ਸੋ ਇਸ ਕਰਕੇ ਇੰਸਟੀਚਿਊਟ ਜਿਹੜਾ ਹੈ ਸਾਰਿਆਂ ਦੇ ਨਾਲੋਂ ਵੱਖਰਾ ਹੈ।
ਮੈਡਮ, ਦੱਸਿਆ ਕਿ ਅਸੀਂ ਜਦੋਂ ਤੋਂ ਚਲਾਇਆ ਇਸ ਇਹ ਕੈਂਪ ਦਾ ਸ਼ੁਰੂ ਕੀਤਾ, ਹਜ਼ਾਰਾਂ ਲੜਕੀਆਂ ਇੰਡੀਪੈਂਡੈਂਟ ਹੋ ਗਈਆਂ, ਆਪਣਾ ਕੰਮ ਅੱਜ ਕਰ ਰਹੀਆਂ ਨੇ, ਬਾਜ਼ਾਰ 'ਚ ਮਿਲਦੀਆਂ ਬਹੁਤ ਸਾਰੀਆਂ, ਤਾਂ ਬੜੀਆਂ ਖੁਸ਼ ਹੁੰਦੀਆਂ ਨੇ ਕਿ ਤੁਸੀਂ ਸਾਨੂੰ ਸਿਖਾਇਆ ਸੀ, ਅਸੀਂ ਆਪਣਾ ਇੰਡੀਪੈਂਡੈਂਟ
ਦੇਖੋ, ਮੈਂ ਅਹ, ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਅਮ, ਚਾਹੇ ਬ- ਬਹੁਤ ਸਾਰੇ ਕੋਈ ਕਾਰਨ, ਮੈਂ ਇਹਨਾਂ ਚ ਕਾਰਨਾਂ ਦੇ ਵਿੱਚ ਨਹੀਂ ਜਾਵਾਂਗੀ, ਬਟ ਬਹੁਤ ਸਾਰੀਆਂ ਲੇਡੀਜ਼ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਕੋਲ ਬਹੁਤ ਸਾਰਾ ਟੈਲੈਂਟ ਹੈ ਔਰ ਉਹਨਾਂ ਦੇ ਮਨ 'ਚ ਵੀ ਆਈਡੀਆ ਔਰ ਸੋਚਦੀਆਂ ਵੀ ਨੇ ਕਿ ਮੈਂ ਇਹ ਕਰ ਲਵਾਂ, ਮੈਂ ਉਹ ਕਰ ਲਵਾਂ, ਔਰ ਉਹ ਕਰ ਵੀ ਸਕਦੀਆਂ ਨੇ। ਤੇ ਜਿਹੜੀ ਲੇਕਿਨ ਬਹੁਤ ਸਾਰੇ ਕਾਰਨਾਂ ਕਰਕੇ ਉਹ ਘਰ ਬੈਠ ਬੈ- ਘਰ ਹੀ ਬੈਠ ਕੇ ਸਿਰਫ ਸੋਚਦੇ ਹੀ ਰਹਿ ਜਾਂਦੇ ਆ, ਪਰ ਆਪਣੀ ਜਿਹੜੀ ਸੋਚ ਆ ਉਹਨੂੰ ਅਮਲ 'ਚ ਨਹੀਂ ਲਿਆ ਸਕਦੇ। ਲੇਕਿਨ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਜੋ ਡਾਇਮੰਡ ਵੈਲਫੇਅਰ ਸੋਸਾਇਟੀ ਮੈਡਮ ਗੋਇਲ ਕਰ ਰਹੇ ਨੇ, ਉਹ ਵਾਕਈ ਅ, ਸ਼ਲਾਘਾਯੋਗ ਹੈ। ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਆਪਣੇ ਪੈਰਾਂ ਤੇ ਖੜੀਆਂ ਨੇ, ਮੈਂ ਸਮਝਦੀ ਹਾਂ ਕਿ ਇਸ ਤੋਂ ਵੱਧ ਖੁਸ਼ੀ ਦੀ ਅ, ਇਹ ਤੋਂ ਵੱਧ ਜਿਹੜਾ ਹੈਗਾ ਅੱਛਾ ਕੰਮ, ਮੈਂ ਅੱਗੇ ਇਹਨਾਂ ਨੂੰ ਕਹਿ ਰਹੀ ਸੀਗੀ ਕਿ ਅਸੀਂ ਸਾਰਾ ਦਾਨ ਤਾਂ ਸਾਰੇ ਕਰਦੇ ਨੇ, ਪਰ ਜਿਹੜੀ ਇਸ ਤਰ੍ਹਾਂ ਦੀ ਸਰਵਿਸ ਹੈ ਸੁਸਾਇਟੀ ਨੂੰ, ਉਹ ਬਹੁਤ ਅ, ਮੁੱਲਵਾਨ ਹੈਗੀ ਹੈ। ਔਰ ਬਹੁਤ ਸਾਰੇ ਕੇਸਾਂ ਦੇ ਵਿੱਚ ਤਾਂ ਮੈਂ ਇਹੀ ਦੇਖਿਆ, ਲੇਡੀਜ਼ ਉਹ ਇਸ ਗੱਲ ਨੂੰ ਲੈ ਕੇ ਔਖੀਆਂ ਹੀ ਰਹਿ ਜਾਂਦੀਆਂ ਨੇ, ਲੇਕਿਨ ਆਪਣੇ ਪੈਰਾਂ ਸਿਰ ਖੜੀਆਂ ਹੁੰਦੀਆਂ ਤਾਂ ਜੀਵਨ 'ਚ ਅੱਗੇ ਸਫਲ ਹੋ ਜਾਂਦੀਆਂ ਨੇ।
ਅਹ ਬਹੁਤ ਸਾਰਿਆਂ ਨੂੰ ਫ੍ਰੀ ਕੈਂਪ ਦੇ ਬਾਵਜੂਦ ਰੋਕਿਆ ਜਾਂਦਾ ਕਿ ਤੇ ਲੜਕੀਆਂ ਨੂੰ ਲੜਕੀਆਂ ਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ, ਇਸ ਦੇ ਬਾਵਜੂਦ ਰੋਕਿਆ ਜਾਂਦਾ ਕਿ ਉਹਨਾਂ ਨੂੰ ਕੀ ਮੈਸੇਜ ਦਵੋਗੇ?
ਨਹੀਂ, ਬ- ਮੈਂ ਮੈਂ ਮੈਸੇਜ ਜੀ ਲੜਕੀਆਂ ਨੂੰ ਸ- ਔਰ ਸਾਰੇ ਸਮਾਜ ਨੂੰ ਇੱਕੋ ਹੀ ਮੈਸੇਜ ਦੇਣਾ ਚਾਹਾਂਗੀ। ਦੇਖੋ, ਲੜਕੀਆਂ ਦਾ ਅੱਗੇ ਆਉਣਾ, ਆਪਣੇ ਪੈਰਾਂ ਸਿਰ ਖੜੇ ਹੋਣਾ ਬਹੁਤ ਲਾਜ਼ਮੀ ਹੈ, ਕਿਉਂਕਿ ਜ਼ੁਲਮ ਦੀ ਜਿਹੜੀ ਗਾਥਾ ਜਾਂ ਬਰਦਾਸ਼ਤ ਕਰਨ ਦੀ, ਇਹ ਠੀਕ ਹੈ ਕਿ ਤੁਹਾਡੇ 'ਚ ਸਹਿਣ ਸ਼ਕਤੀ ਹੋਣੀ ਚਾਹੀਦੀ ਆ, ਪਰ ਤੁਸੀਂ ਦਿਨ ਮਰਾ ਦੀਆਂ ਜ਼ਰੂਰਤਾਂ ਦੇ ਲਈ ਵੀ ਮੁਹਤਾਜ ਹੋ ਜਾਓ ਤੇ ਤੁਹਾਨੂੰ ਮੰਗਣਾ ਪਵੇ। ਔਰ ਮੈਂ ਸਮਝਦੀ ਹਾਂ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਲੜਕੀਆਂ ਇਸ ਤਰ੍ਹਾਂ ਦੀਆਂ ਨੇ, ਬਹੁਤ ਹੁਨਰ ਅ, ਹੁਨਰ ਹੈ ਉਹਨਾਂ 'ਚ, ਬਹੁਤ ਕਾਬਲ ਨੇ, ਲੇਕਿਨ ਸਿਰਫ ਇਸੇ ਕਰਕੇ ਜਿਹੜਾ ਹੈਗਾ ਹਰ ਰੋਜ਼ ਜ਼ਿੰਦਗੀ ਜਿਹੜਾ ਹੈਗਾ ਉਹ ਦੁਖੀ ਹਿਰਦੇ ਦੇ ਨਾਲ ਜਾਂ ਦੁਖੀ ਮਨ ਦੇ ਨਾਲ ਜਿਉਂਦੀਆਂ ਨੇ। ਕਾਰਨ ਇਹ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਜਾਂ ਕੋਈ ਅੱਗੇ ਨਹੀਂ ਆਉਣ ਦਿੰਦਾ। ਸੋ ਇਹੀ ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਬੱਚਿਆਂ ਨੂੰ ਅੱਗੇ ਲੈ ਕੇ ਆਓ, ਬੱਚਿਆਂ ਨੂੰ ਅੱਗੇ ਲੈ ਕੇ ਆਓ ਔਰ ਜਿਸ ਤਰ੍ਹਾਂ ਦੀਆਂ ਸੁਸਾਇਟੀਜ਼ ਕੰਮ ਕਰਦੀਆਂ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰੀਏ।